ਭਾਗ ਪੰਦਰਵਾਂ। ਸਰਬਜੀਤ ਸੰਗਰੂਰਵੀ ਦੀ ਕਹਾਣੀ ਟਾਇਮ ਪਾਸ। ਮੰਨਿਆ ਫੋਨ ਗੱਲਾਂ ਕਰਨ ਲਈ ਹੈ, ਰਿਸ਼ਤੇਦਾਰ ਦੁੱਖ-ਸੁੱਖ ਵੰਡਣ ਲਈ, ਪਰ ਹਰ ਕਿਸੇ ਨੂੰ ਮਰਿਆਦਾ ਅੰਦਰ ਤਾਂ ਰਹਿਣਾ ਚਾਹੀਦਾ ਹੈ। ਹਿਸਾਬ ਸਿਰ ਦੀ ਗੱਲ ਕਰੇ, ਮੈਨੂੰ ਦਿਨੇ ਜਾਂ ਰਾਤ ਨੂੰ ਕਈ ਵਾਰ ਨੀਂਦ ਨਾ ਆਉਂਦੀ, ਪਰ ਮੈਂ ਅੱਖਾਂ ਬੰਦ ਕਰ ਸੁੱਤੇ ਹੋਣ ਦਾ ਡਰਾਮਾ ਕਰਦਾ ਜਾਂ ਕਈ ਵਾਰ ਨੀਂਦ ਟੁੱਟ ਜਾਣੀ। ਮੈਨੂੰ ਸਭ ਗੱਲਾਂ ਸੁਣੀ ਜਾਂਦੀਆਂ, ਪਰ ਮੇਰੀ ਅੱਖ ਨਾ ਖੁੱਲ੍ਹਦੀ ਅਤੇ ਮੈਂ ਵੀ ਸਾਰੀਆਂ ਗੱਲਾਂ ਸੁਣੀ ਜਾਂਦਾ। ਬਬਲੀ ਸਮਝਦੀ ਕਿ ਮੈਂ ਸੁੱਤਾ ਪਿਆ, ਪਰ ਨੀਂਦ ਕਿੱਥੇ ਆਉਣੀ ਸੀ। ਅੰਦਰੋਂ ਅੰਦਰ ਹੀ ਸੜੀ ਜਾਂਦਾ, ਗਾਲ੍ਹਾਂ ਕੱਢੀ ਜਾਂਦਾ। ਫਿਰ ਮੈਂ ਘਰੋਂ ਬਾਹਰ ਰਹਿਣ ਲੱਗਾ। ਕੋਈ ਨਾ ਕੋਈ ਨਸ਼ਾ ਕਰ ਫੈਕਟਰੀ ਵਿੱਚ ਪਿਆ ਰਹਿੰਦਾ। ਹੁਣ ਮੇਰਾ ਫੈਕਟਰੀ ਵਿੱਚ ਵੀ ਦਿਲ ਘੱਟ ਲੱਗਦਾ। ਮੈਂ ਇੱਕ ਦਿਨ ਆਪਣੀ ਸਾਲੀ ਨਾਲ ਸਾਰੀ ਗੱਲ ਕੀਤੀ ਅਤੇ ਆਪਣਾ ਦੁੱਖ ਦਰਦ ਦੱਸਿਆ ਅਤੇ ਇਹ ਵੀ ਹਦਾਇਤ ਕੀਤੀ ਕਿ ਤੂੰ ਆਪਣੇ ਤਰੀਕੇ ਨਾਲ ਬਬਲੀ ਨੂੰ ਸਮਝਾਈਂ, ਮੇਰਾ ਨਾਮ ਨਾ ਲਈਂ, ਉਹ ਤਾਂ ਹਰ ਵੇਲੇ ਮੇਰੇ ਨਾਲ ਲੜਾਈ ਦਾ ਬਹਾਨਾ ਭਾਲਦੀ ਰਹਿੰਦੀ ਹੈ। ਪਰ ਉਸਨੇ ਬਬਲੀ ਨੂੰ ਪਤਾ ਨਹੀਂ ਕੀ ਦੱਸਿਆ, ਕੀ ਪੁੱਛਿਆ, ਬਬਲੀ ਮੈਨੂੰ ਗੁੱਸੇ ਵਿੱਚ ਕਹਿਣ ਲੱਗੀ ਕਿ ਤੁਸੀਂ ਮੇਰੀ ਭੈਣ ਨੂੰ ਫੋਨ ਕਿਉਂ ਕੀਤਾ? ਉਹ ਡੀ ਸੀ ਜਾਂ ਜੱਜ ਲੱਗੀ ਹੈ ਜਿਹੜਾ ਫੈਸਲਾ ਕਰੂਗੀ? ਮੈਂ ਨਹੀਂ ਕਿਸੇ ਦੀ ਸੁਣਨੀ ਮੰਨਣੀ, ਮੈਂ ਨਹੀਂ ਕਿਸੇ ਤੋਂ ਡਰਦੀ। ਤੂੰ।